ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂ ਡਾਕਟਰ ਸਾਹਿਬ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਬਾਈ।
ਜਿਹੜੇ ਆਪਣਾ ਸਰਾਦਪੁਰ ਰਹਿੰਦਾ, ਇੱਧਰ ਭਗਤਾ ਰਹਿੰਦਾ, ਵਿਚਾਲੇ ਹੀ ਰਹਿੰਦਾ ਆਪਣਾ ਪਿੰਡ।
ਮੋਬਾਈਲ ਨੰਬਰ ਬੋਲ।
7696734117।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ?
ਇਹ ਭਲੂਣ ਸੂਈ ਹੈ ਡਾਕਟਰ।
ਕਦੋਂ ਸੂਈ ਹੈ ਵੀਰੇ?
ਇਹਨੂੰ 3 ਦਿਨ ਹੋ, 4 ਦਿਨ ਹੋ ਗਏ ਸੂਈ ਨੂੰ।
3 ਤੋਂ 4 ਦਿਨ।
ਹਾਂ, ਆਰਡਰ ਬਹੁਤ ਸੋਹਣਾ ਹੈਗਾ।
ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਫੀਡਿੰਗ ਬੜੀ ਚੰਗੀ ਆ। ਬੱਚਾ ਕੀ ਦੇਤਾ?
ਵੱਛੀ ਹੈਗੀ, ਬੱਚੀ।
ਵੱਛੀ ਬੜੀ ਚੰਗੀ ਹੈ ਨਾ।
ਹਾਂ,
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਬਹੁਤ ਚੰਗੀ ਹੈ, ਵੈੜ ਵੀ ਚੰਗੀ ਹੈ, ਪ੍ਰਿੰਟ ਵਾਲੀ ਹੈ, ਜਾਤ ਵਾਲੀ ਹੈ, ਥਣ ਬੜਾ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਗਾੜੀ ਵੀ ਬਹੁਤ ਚੰਗੀ ਆ, ਥਣ ਬਹੁਤ ਚੰਗਾ ਹੈਗਾ। ਬਾਕੀ ਠੰਡੀ ਠੁੰਡੀ ਬਹੁਤ ਆ।
ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਹੈਲੋ,
ਕਿੰਨਾ ਕੁ ਬੌਲਾ ਹੁਣ ਤਿਆਰ ਆ?
ਸੋਹਣਾ ਹੈਗਾ, 12 ਲੀਟਰ ਤਿਆਰ ਹੋਣਾ।
ਓਕੇ ਬਾਈ, ਲੈ ਠੰਡੀ ਫੁੱਲ ਆ ਨਾ, ਕਿਆ ਬਾਤ ਹੈ ਯਾਰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਫੁੱਲ ਆ, ਕੋਈ ਚੱਕਰ ਨਹੀਂ ਆ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕਰਦਾ, ਛੋਟੀ ਨਾ ਮੰਨਿਓ ਬਾਈ, ਫੁੱਲ ਬਰੀਡ ਆ, ਥਣ ਬੜਾ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਮੂੰਹੋਂ ਦੋਂਦੀ ਆ ਬੱਚੀ ਇਹ।
ਮੂੰਹੋਂ ਦੋ ਦੰਦ ਹੈ, ਠੀਕ ਆ, ਮੂੰਹੋਂ ਦੋ ਦੰਦ ਆ, ਬਰੀਡ ਇੱਕ ਨੰਬਰ ਆ। ਲੇਵਾ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਜਿਆਦਾ ਖਿੱਚ ਕੇ?
60,000 ਦੀ ਦੇ ਡਾਕਟਰ, ਮੁੱਲ ਕੋਈ 65 ਕਰਾ ਲਈ ਨਾ।
60। ਠੀਕ ਹੈ ਬਾਈ, 60,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਜੱਟਾ ਮਰਜ਼ੀ ਕਰਾ ਲਓ, ਕੋਈ ਚੱਕਰ ਨਹੀਂ। ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਬੜਾ ਚੰਗਾ ਬਾਈ, ਥਣ ਲੇਵਾ ਇੱਕ ਨੰਬਰ ਆ, ਸਫਾਈ ਥਣ ਲਈ।
ਮੂੰਹੋਂ ਅਗਲਾ ਪੱਟ ਕੇ ਦੇਖੇ ਵੀ ਦੋ ਦੰਦਾ ਯਾਰ, ਬੱਚੇ ਸਾਰੇ ਆਪਣੇ ਕੋਲ ਦੰਦਾਂ ਦੀ ਆ।
ਠੀਕ ਆ ਬਾਈ।
ਹਾਂ,
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ। ਲੈ ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ।
ਬੜੀ ਚੰਗੀ ਦਵਾਈ ਆ, ਬੜੀ ਚੰਗੀ ਦਵਾਈ ਆ।
ਮਗਰਲੇ ਥਣਾਂ ਚੈੱਕ ਕਰ ਲਓ ਚਵਾਈ, ਲੈ ਮੋਟਾ ਮੋਟਾ ਚੋਣਾ, ਖੜਕਾ ਸੁਣਦਾ ਚਵਾਈ ਦਾ ਤਾਂ, ਇੱਕ ਨੰਬਰ ਚਵਾਈ ਆ ਬਾਈ।
ਇਹ ਮਰਜ਼ੀ ਚੋਈ ਅਗਲਾ, ਇੱਧਰ ਆਏ ਬਹਿ ਲੈ,
ਸਹੀ ਗੱਲ ਆ ਬਾਈ, ਲੈ ਬਾਹਲਾ ਚੰਗਾ ਚੋਣ ਆ।
ਐਵੇਂ ਨੀ ਕੋਈ ਚੱਕਰ, ਇੱਧਰ ਉੱਠ ਕੇ ਇੱਧਰਲੇ ਪਾਸੇ ਬਹਿ ਜਾ ਭਾਵੇਂ ਜੀ,
ਠੀਕ ਆ, ਠੰਡੀ ਤਾਂ ਇੰਨੀ ਕਾ ਜਿੱਧਰ ਦੀ ਮਰਜ਼ੀ ਧਾਰਾ ਮਾਰ ਲਾ ਬਾਈ ਕਹਿੰਦਾ ਕੋਈ ਚੱਕਰ ਨਹੀਂ, ਪੁੱਠੇ ਪਾਸੇ ਬਹਿ ਕੇ ਚਾਹੇ ਧਾਰਾ ਮਾਰ ਲਾ। ਕਿਆ ਬਾਤ ਆ, ਠੰਡੀ ਸੀਲ ਫੁੱਲ, ਸੂਈ ਸਵਾਈ, ਬੱਚਾ ਮਗਰ ਵੱਛੀ।
ਇੱਧਰਲੇ ਪਾਸੇ ਬਹਿ ਜਾ ਭਾਵੇਂ, ਕੋਈ ਨਹੀਂ ਆ ਬਾਹਰ, ਉਧਰ ਫੇਰ ਬਹਿ ਜਾ ਉੱਠ ਕੇ, ਜਿਵੇਂ ਮਰਜ਼ੀ ਕਰ।
ਤੇ ਮੁੱਲ ਜਮਾਂ ਜਾਇਜ਼, ਖਿੱਚ ਕੇ ਮੁੱਲ ਆ ਬਾਈ, ਤੇ ਮਾਨਦਾਨ ਕੋਈ ਚੱਕਰ ਨਹੀਂ, ਮਾੜਾ ਮੋਟਾ ਹੋ ਜਾਊਗਾ ਬਾਈ। ਥਣ ਥੁਣ ਬਾਹਲਾ ਚੰਗਾ ਕਰਮ ਵਾਲੀ ਦਾ, ਪ੍ਰਿੰਟ ਪ੍ਰੁੰਟ ਬੜਾ ਚੰਗਾ, ਸਫਾਈ ਦੇਖ ਨਾ ਲੇਵੇ ਦੀ।
ਬੜਾ ਚੰਗਾ ਲੱਗਿਆ ਵਾ। ਹਾਂ, ਸਾਈ ਬੜੀ ਸੋਹਣੀ ਲੈ ਦੇ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ ਇਹ?
ਇਹ ਦੂਜਾ ਸੂਆ ਸੂਈ ਆ,
ਕਦੋਂ ਸੂਈ ਆ?
ਇਹਨੂੰ ਹੋ ਗਏ 3 ਦਿਨ ਇਹਨੂੰ ਹੋ ਗਏ।
ਬੱਚਾ ਕੀ ਆ ਮਗਰ?
ਇਹਦੇ ਮਗਰ ਵੱਛੀ ਆ, ਇਹਦੇ ਮਗਰ ਵੱਛੀ ਆ, ਬੱਚੀ ਬਹੁਤ ਸੋਹਣੀ ਆ।
ਵੱਛੀ ਆ ਹੈਂ। ਵੱਛੀ ਬੜੀ ਚੰਗੀ ਹੈ ਨਾ। ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ, ਨਾੜੂਆ ਨਾਲ ਆ।
ਲੈ ਨਾੜੂਆਂ ਨੂੰ ਦੇਖ ਸਕਦਾ।
ਕਿਆ ਬਾਤ ਆ ਬਾਈ, ਬਰੀਡ ਇੱਕ ਨੰਬਰ ਆ ਨਾ।
ਰੀਡ ਇੱਕ ਪੂਰੀ।
ਹਾਂ, ਤੇ ਕਿੰਨਾ ਕੁ ਬੋਲਾ ਇਹਦੇ ਥੱਲੇ?
ਬੋਲਾ ਇਹਦੇ ਥੱਲੇ ਵੀ ਹੈਗਾ 10-11 ਕਿਲੋ।
ਓਕੇ ਬਾਈ।
ਹਾਂ।
ਕੱਦ, ਬਰੀਡ, ਲੇਵਾ, ਠੰਡੀ ਸੀਲ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀ ਇਹ ਵੀ ਪੂਰੀ ਯਾਰ, ਕੋਈ ਵਾਸਤਾ ਨਹੀਂ ਆ। ਹਾਂ, ਲੇਵਾ ਬਹੁਤ ਸੋਹਣਾ ਹੈ।
ਲੇਵਾ ਪਿਛਾਂ ਤੋਂ ਚੈੱਕ ਕਰੋ ਲੈ, ਕਮਾਲ ਦਾ, ਬਹੁਤ ਸੋਹਣੀ ਫਿਟਿੰਗ ਹੈ ਕਿ ਨਹੀਂ ਬਾਈ?
ਹਾਂ, ਆ ਵੀ ਚੈੱਕ ਖਾਣ ਬੜਾ ਚੰਗਾ ਲੱਗਿਆ।
ਕਿਆ ਬਾਤ ਆ, ਥਾਣੀ ਬੜਾ ਚੰਗਾ ਲੱਗਿਆ ਹੈ ਨਾ।
ਇਹ ਤਾਂ ਭਰਨਾ ਹੱਥ ਨੂੰ ਮਤਲਬ ਹਲੇ ਟਾਈਮ ਕੁਝ ਨਹੀਂ ਹੋਇਆ, ਸਾਰਾ ਭਰ ਜਾਣਾ ਹੈਗਾ।
ਬਾਕੀ ਗਰਮੀ ਨਹੀਂ ਮੰਨਦੀ। ਸਹੀ ਗੱਲ ਆ। ਬਾਕੀ ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊ, ਮੱਝ ਨਾਲ ਦਾ ਦੁੱਧ ਦੇ ਦੇਣਾ।
ਗਰਮੀ ਨਹੀਂ ਮੰਨਣੀ। ਮੂੰਹ ਚੌਕੀ ਮੰਨ ਲੈ, ਚਿੱਕੀ ਮੰਨ ਲੈ ਇਹਨੂੰ।
ਠੀਕ ਆ।
ਹਾਂ
ਫੇਸ ਦੀ ਬਿਊਟੀ ਕਮਾਲ, ਚਮਕ ਚੰਗੀ, ਬਰੀਡ ਇੱਕ ਨੰਬਰ ਬਈ, ਥਣ ਇੱਕ ਨੰਬਰ, ਚਵਾਈ ਚਵਾਈ ਇੱਕ ਨੰਬਰ ਹੈ।
ਹਾਂ ਹਾਂ ਹਾਂ।
ਠੀਕ ਆ। ਇਹਦਾ ਕੀ ਮੁੱਲ ਆ, ਜਾਇਜ਼ ਆ?
ਇਹ ਡਾਕਟਰ 57,000 ਦੀ ਦੇ ਦਾਂਗੇ।
57,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਮੁੱਲ ਜਾਇਜ਼ ਆ ਬਾਈ, ਆਹ ਮੁੱਲ ਨਹੀਂ ਮਿਲਣਾ ਕਿਤੋਂ, ਕਿ ਨਹੀਂ ਬਾਈ?
ਹਾਂ, ਠੰਡੀ ਠੁੰਡੀ ਬਹੁਤ ਆ,
ਹਾਂ। ਬਾਕੀ ਸੂਈ ਸਵਾਈ ਬੱਚਾ ਵੱਛੀ ਦੇਤੀ, ਵੱਛੀ ਬਹੁਤ ਚੰਗੀ ਆ, ਪਾਲਣ ਵਾਲੀ ਵੱਛੀ ਆ, ਕੋਈ ਐ ਨਹੀਂ।
ਮੱਛੀ ਬਹੁਤ ਵਧੀਆ ਜੀ। ਦੋ ਚੀਜ਼ਾਂ ਆਈਆਂ ਨਾਲੇ ਬਣ ਜਾਣਗੀਆਂ।
ਸਹੀ ਗੱਲ। ਬਾਕੀ ਧਾਰਾਂ ਕੋਈ ਚੱਕਰ ਨਹੀਂ ਇਹਦੀਆਂ ਬਾਈ, ਮਾਰ ਕੇ ਦਿਖਾ ਨਾ। ਠੰਡੀਆਂ ਤਾਂ ਫੁੱਲ ਆ ਹਨਾ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਕੋਈ ਚੱਕਰ ਨਹੀਂ ਗਾ।
ਲੈ ਲੈ ਬਾਈ, ਮਾਰ ਦੇ ਧਾਰਾਂ ਬਾਈ। ਬਾਹਲੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਇੱਕ ਨੰਬਰ ਚਵਾਈ ਆ।
ਦਵਾਈ ਬੜੀ ਚੰਗੀ ਆ। ਨਾ
ਲੈ ਕਿਆ ਬਾਤ ਹੈ ਯਾਰ, ਹਿੱਲਣਾ ਤਾਂ ਹੈ ਹੀ ਨਹੀਂ ਹਨਾ।
ਨਾ, ਜਮੇ ਨਹੀਂ, ਕੋਈ ਵਾਸਤਾ ਨਹੀਂ ਹੈਗਾ।
ਕਿਆ ਬਾਤ ਹੈ, ਲੈ ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਮੋਟਾ ਮੋਟਾ ਚੋਣ।
ਕੋਈ ਮਰਜ਼ੀ
ਬਾਕੀ ਫੈਂਟ ਵਾਲਾ ਦੁੱਧ ਹੋ, ਗਰਮੀ ਬਿਲਕੁਲ ਨਹੀਂ ਮੰਨਦੀ।
ਫੈਂਟ ਵਾਲਾ ਵਾ।
ਲੈ ਕਿਆ ਬਾਤ। ਬਾਕੀ ਲੇਵਾ ਦਿਖਾ ਦੇ ਬਾਈ, ਮੂੰਹ ਕਮਾਲ ਦਾ, ਬਹੁਤ ਸੋਹਣਾ ਆਰਡਰ, ਨਾੜਾਂ ਨੂੜਾਂ ਕਰਮ ਵਾਲੇ ਦੇ ਫੁੱਲ ਚੰਗੀਆਂ।
ਇਹਦੀ ਭਾਵੇਂ ਦੀ ਪੱਲੇ ਪਏ ਬਹਿ ਜਾ, ਐ ਨੀ ਕੋਈ ਚੱਕਰ ਵੀ ਨਹੀਂ ਹਿਲਦੀ।
ਠੀਕ ਆ।
ਹਾਂ, ਇੱਧਰਲੇ ਪੱਲੇ ਬਹਿ ਜਾ, ਚੋਰ ਲਾਂਗੇ
ਲੈ ਜਿੱਧਰ ਦੀ ਮਰਜ਼ੀ ਬਹਿ ਜਾ ਬਾਈ ਕਹਿੰਦਾ ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ ਕਰਮ ਵਾਲੀ ਨੇ।
ਇੱਧਰ ਬਹਿ ਜਾ।
ਬਾਹਲਾ ਚੰਗਾ ਚੋਣ ਆ ਯਾਰ ਹਨਾ ਕਰਮਾਂ ਵਾਲੀ।
ਬੜਾ ਚੰਗਾ ਲੱਗਿਆ ਹੈਗਾ।
ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਜਾ। ਕਿਆ ਬਾਤ, ਨਿਬੜਦੀ ਆ ਚਵਾਈ ਤਾਂ।
ਨਿਬੜਦੀ ਆ। ਹਾਂ, ਐ ਨਹੀਂ ਕੋਈ ਜਮਾ ਲੱਤ ਨਹੀਂ ਚੱਕਣਾ, ਇੱਥੇ ਹੀ ਖੜੀ ਰਹੂ ਬਸ।
ਓਕੇ ਬਾਈ, ਠੀਕ ਆ। ਅੱਗੇ ਵੀਰੇ ਲਾਸਟ 3 ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲਊ?
ਇਹ ਭਲੂਣ ਹੁੰਦੀ ਆ। ਇਹ ਹਫ਼ਤੇ ਦੀ ਕੱਚੀ ਆ ਤਾਂ।
ਹਫ਼ਤੇ ਕੁ ਦੀ ਕੱਚੀ ਆ।
ਹਾਂ,
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ ਮੇਰੇ ਹਿਸਾਬ ਨਾਲ 14-15 ਕਿਲੋ ਬੱਚੀ ਦੇ ਦੂ ਜੇ ਬਣ ਗਈ ਤਾਂ, ਹੋਰ ਵੀ ਬਣ ਗਈ ਤਾਂ ਬਹੁਤ ਵਧੀਆ। ਹਜੇ ਤਾਂ ਬਹੁਤ ਕੱਚੀ ਪਈ ਆ ਬੱਚੀ।
ਸਹੀ ਗੱਲ ਆ ਬਾਈ, ਕੱਚੀ ਆ, ਕੱਚੀ ਦੇ ਹਿਸਾਬ ਨਾਲ ਬਾਈ ਨੇ ਦੁੱਧ ਦਾ ਅੰਦਾਜ਼ਾ ਲਾਇਆ, ਜਿੱਦੇ ਵੈੜ ਤਿਆਰ ਹੋ ਗਈ ਉਹਦੇ ਦੱਸੋ ਹੋਈ ਕਿ ਨਹੀਂ ਬਾਈ?
ਹਾਂ,
ਲੇਵਾ ਦੇਖੋ, ਫੀਡਿੰਗ ਦੇਖੋ, ਇੱਕ ਨੰਬਰ ਥਾਣ ਲੱਗਿਆ ਪਲੂਣ ਆ।
ਨੰਬਰ ਐ ਨਹੀਂ ਵੀ ਚੱਕਰ, ਨਾਲੇ ਠੰਡੀ ਆ ਪੂਰੀ, ਜਿਵੇਂ ਭਲੂਣ ਆ ਨਾ ਜਮਾ ਨਹੀਂ ਕਹਿੰਦੀ, ਜਿਹੜੇ ਮਰਜ਼ੀ ਪਾਸੇ ਬਹਿ ਜਾ।
ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਕਿਆ ਬਾਤ ਆ ਯਾਰ। ਹਾਂ, ਖੋਲ ਦੇ ਬਾਈ, ਤੋੜ ਦੇ।
ਉਹ ਇਹ ਵੀ ਦੋਂਦੀ ਆ।
ਦੋ ਦੰਦ, ਪਹਿਲਾ ਸੂਆ, ਕੱਲੀ ਕੱਚੀ ਕੱਚੀ ਆ।
ਹਾਂ,
ਫੇਸ ਬੜਾ ਪਿਆਰਾ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ ਆ। ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਇਹ ਬਾਹਲਾ 45000 ਦੀ ਦੇਣਾ ਮੁੱਲ, ਕੋਈ 50 ਕਰਾ ਲੇ, 55 ਦੀ।
43 ਦੀ?
45,000।
45,000 ਦੀ, ਠੀਕ ਆ ਬਾਈ। 45,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਮਾੜਾ ਮੋਟਾ ਹੀ ਮਾਨਤਾਨ ਹੋਊ, ਮੁੱਲ ਬਾਈ ਨੇ ਲੈਣ ਦੇਣ ਵਾਲਾ ਹੀ ਰੱਖਿਆ। ਹਾਂ, ਮੁੱਲ ਕਰਾਉਣਾ ਭਾਵੇਂ ਬਾਈ ਕਹਿੰਦਾ 50 ਕਰਾ ਲਓ ਤਾਂ ਵੀ ਕੋਈ ਚੱਕਰ ਨਹੀਂ ਹੈ, ਠੀਕ ਹੈ, ਲੈਣ ਦੇਣ ਵਾਲਾ ਮੁੱਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।